ਲੋਕ ਸੇਧ ਬਣਾਉਣ ਵਾਸਤੇ ਦੇਸੀ ਕਿਉਂ ਖਾਂਦੇ ਹਨ ਪਰ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਜ਼ਾਰ ਵਿੱਚ ਕਈ ਤਰ੍ਹਾਂ ਦੇ ਨਮੀ ਨਮੀ ਕੰਪਨੀਆਂ ਦੇ ਨਾਂ ਤੇ ਦੇਸੀ ਕਿਉਂ ਵਿਕਦੇ ਹਨ ਪਰ ਇਹਨਾਂ ਵਿੱਚੋਂ ਕੁਝ ਸਹੀ ਹੁੰਦੇ ਹਨ ਤੇ ਕੁਝ ਗਲਤ ਆ ਅਜਿਹਾ ਇੱਕ ਮਾਮਲਾ ਸ਼ਾਰਪੁਰ ਵਿੱਚ ਸਾਹਮਣੇ ਆਇਆ ਹੈ ਜਿੱਥੇ ਗਊ ਦਾ ਦੇਸੀ ਕਿਉਂ ਜਨਰਲ ਟਰੇਡਰ ਵੱਲੋਂ ਵੇਚਿਆ ਜਾ ਰਿਹਾ ਸੀ ਜੋ ਕਿ ਇੱਕ ਜ਼ਾਹਰ ਹੈ ਜ਼ਿਲ੍ਹਾ ਸੇਤ ਅਫਸਰ ਜਤਿੰਦਰ ਪਾਟਿਆ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਇਸ ਗਡੌਂ ਤੇ ਸੇਧ ਵਿਭਾਗ ਵੱਲੋਂ ਨਿਗਰਾਨੀ ਰੱਖੀ ਗਈ ਸੀ ਜਦੋਂ ਇੱਥੇ ਆ ਕੇ ਦੇਖਿਆ ਤਾਂ ਕਾਫੀ ਕੁਝ ਮਿਲਿਆ ਹੈ ਇਸ ਦਾ ਪਹਿਲਾ ਵੀ ਸੈਂਪਲ ਲਿਆ ਗਿਆ ਸੀ ਜੋ ਫੇਲ ਆਇਆ ਹੈ ਸੇਧ ਵਿਪາກ ਦਾ ਕਹਿਣਾ ਹੈ ਕਿ ਇਹ ਕਿਉਂ ਖਾਣ ਦੇ ਕਾਬਲ ਨਹੀਂ ਹੈ ਅਸਾਂ ਨੂੰ ਗੁਪਤ ਸੂਤਰ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਵਿਦਾਮ ਹੈਗਾ ਹੈ ਸ਼ਾਇਦ ਕੋਈ ਅਸਰ ਜਿੱਥੇ ਕਿ ਦੇਸੀ ਕਿਓ ਜੜਾ ਹੈਗਾ ਹੈ ਕਾਫੀ ਤਦਾਦ ਮਿਲਦਾ ਹੈ ਉਹ ਜਿਹੜੀ ਕੁਆਲਿਟੀ ਦਾ ਕੰਪਰਮਾਈਜ਼ ਹੈਗਾ ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ ਘਟਦੇ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲਾਂ ਲਿੱਤਾ ਸੀ ਉਹ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ ਸੇਮ ਕੰਪਨੀ ਦਾ ਸੇਮ ਬ੍ਰਾਂਡ ਦਾ ਔਰ ਉਹ ਜਿਹੜਾ ਅਨਸੇਫ ਆਇਆ ਉਹਨੂੰ ਹੀ ਚਾਨਬੀਨ ਕਰਦੇ ਹੋਏ ਅਸੀਂ ਇਸੇ ਨਤੀਜੇ ਤੇ ਪਹੁੰਚੇ ਆ ਤੇ ਔਰ ਇਸੇ ਗੋਦਾਮ ਤੇ ਰਿਪੋਰਟ ਕੀਤਾ ਜਾ ਕੇ ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਆਂ ਦੇ ਕਿਉਂ ਮਿਲੇ ਆ ਜਿਨ੍ਹਾਂ ਚੋਂ ਕਿ ਅਸੀਂ ਜਿੰਨੇ ਵੀ ਹੈਗੇ ਸੀ ਇੱਕ ਦੇ ਸੈਂਪਲ ਵੀ ਲਿੱਤੇ ਆਗੇ ਅਨਸੇਫ ਆ ਚੁੱਕਾ ਹੈ ਔਰ ਇਹ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬੰਦੀ ਹੋਈ ਹੈ ਔਰ ਜਿਹੜੇ ਬਾਕੀ ਜਿੰਨਾ ਵੀ ਕਿ ਉਸੇ ਸੇਮ ਬ੍ਰੈਂਡ ਦਾ ਹੈ ਅਸੀਂ ਉਹਨੂੰ ਸੀਲ ਕਰਕੇ ਇੱਥੇ ਇਹ ਗੋਦਾਮ ਵਿੱਚ ਲੌਕ ਅੰਡਰ ਲੌਕ ਐਂਟੀ ਕਰਦੇ ਸਰ ਤੁਸੀਂ ਇਹ ਕਿਹਾ ਕਿ ਅਨ ਸੇਫ ਜਿਹੜਾ ਹੈਗਾ ਜਨਤਾ ਨੂੰ ਜਿਹੜਾ ਦੱਸ ਦਿਓ ਅਨ ਸੇਫ ਦਾ ਮਤਲਬ ਕੀ ਹੈਗਾ ਅਨ ਸੇਫ ਦਾ ਮਤਲਬ ਹੈਗਾ ਕਿ ਇਹ ਕੀ ਜਿਹੜਾ ਹੈਗਾ ਆ ਇਹ ਖਾਣ ਯੋਗ ਨਹੀਂ ਹੈਗਾ ਆ ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਵਾ ਸਕਦੇ ਆ ਇਹ ਕਿਉਂ ਦਾ ਸਬਸਟੈਂਡਰਡ ਸਬਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰੋਮਾਈਜ਼ ਹੈ ਲੇਕਿਨ ਅਨ ਸੇਫ ਦਾ ਮਤਲਬ ਹੈ ਇਹ ਬਿਲਕੁਲ ਹੀ ਖਾਣ ਯੋਗ ਨਹੀਂ ਹੈਗਾ ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਹੀ ਭੇਜ ਦਿੱਤਾ ਗਿਆ ਰੀ ਸੈਂਪਲਿੰਗ ਵੀ ਜੇ ਕੈਨਗੇ ਤੇ ਕਰਵਾਈ ਜਾਏਗੀ ਅਗਰ ਹੋਰੇ ਚ ਜੋ ਵੀ ਆਂਦਾ ਫਿਰ ਉਹਨਾਂ ਦੇ ਦੌਰਾਨ ਉਹ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਸਾਨੂੰ ਲੋਕਾਂ ਨੂੰ ਕੀ ਕੀ ਖਾ ਤੁਸੀਂ ਕਹਿੰਦੇ ਲੋਕਾਂ ਨੂੰ ਕਿਹੜਾ ਖੇ ਖਾਣ ਲੋਕ ਤਾਂ ਇਸ ਵੇਲੇ 6-5 ਪਏ ਜਿੰਨੀਆਂ ਕੁਆਲਟੀ ਆਉਂਦੀਆਂ ਕੋਈ ਕਹਿੰਦੇ ਡੁਪਲੀਕੇਟ ਕੋਈ ਕੁਝ ਹੈ ਵੀ ਖਾਣ ਕੀ ਲੋ ਦੇਖੋ ਪੰਜਾਬ ਸਰਕਾਰ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ ਮੋਹ ਲਗਾਇਆ ਜਾਂ ਬੇਰਕਾ ਲਗਾਇਆ ਉਹਨੂੰ ਬੜਾ ਪ੍ਰਮੋਟ ਕਰਦੇ ਆ ਕਿਉਂਕਿ ਇਹ ਪੰਜਾਬ ਦਾ ਇੱਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ ਤਾਂ ਕਿ ਉਹ ਖਾਨਯੋਗ ਹੋਵੇ ਔਰ ਇੱਕ ਹੋਰ ਮੈਂ ਕਹਿਣਾ ਚਾਹਾਂਗਾ ਸਾਰੇ ਸ਼ਾਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਹੈ ਟਰੈਂਡ ਚੱਲਿਆ ਆਇਆ ਕਿ ਜੋਤ ਵਾਲਾ ਕਿ ਉਹ ਜਾਂ ਖਾਣ ਵਾਲਾ ਕਿ ਉਹ ਕੋਈ ਵੱਖਰੀ ਚੀਜ਼ ਹੈਗੀ ਹੈ ਇਹ ਗਲਤ ਹੈਗਾ ਆ ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਕਿ ਉਹ ਕਹ ਕੇ ਵੇਚਦਾ ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਦਾ ਦੇ ਨਾਲ ਜਾਂਦਾ ਆ ਉੱਥੇ ਮੰਦਿਰਾਂ 'ਚ ਜਾਂਦਾ ਹੈ ਜਾਂ ਗੁਰਦੁਆਰਾ ਸਾਹਿਬ ਜਿਹਦੇ ਜਾਂਦਾ ਹੈ ਉੱਥੇ ਜਾ ਕੇ ਉਹਨੂੰ ਜੋਤਲੇ ਚੜਾ ਦਿੰਦਾ ਹੈ ਬਾਅਦ ਚ ਹੋਰਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤੋ ਉਸ ਨੂੰ ਨੁਕਸਾਨਦਾਇਕ ਪਹੁੰਚਾ ਸਕਦਾ ਹੈ ਸੋ ਮੈਂ ਇਹ ਕਹਿ ਲੂੰਗਾ ਇਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼ ਔਰ ਤੇ ਦੇਸੀ ਕਿਉਂ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ ਜਿਹੜਾ ਕਿ ਈਟੇਬਲ ਹੈ ਗਾਇਆ ਖਾਣ ਲਈ ਹੈ ਗਾਇਆ ਉਹਨੂੰ ਖਾਣ ਲਈ ਵਰਤੋ ਜੇ ਕੋਈ ਹੈ ਆਪਣਾ 20 30 ਰੁਪਏ ਘੱਟ ਲੈ ਕੇ ਖਰਚ ਕੇ ਐ ਨਾ ਕਹੋ ਕਿ ਮੈਂ ਘੱਟ ਖਰਚ ਕਰ ਲੈਣਾ ਤੇ ਉਹ ਕਿਉਂ ਵਰਤ ਲਾਉਂਗਾ ਇਹਦੇ ਤੇ ਨਾ ਕੰਪਰੋਮਾਈਜ਼ ਕਰੋ ਸਿਹਤ ਲਈ ਨਾ ਗੋਮਪਰਮਾਈਜ਼ ਕਰੋ ਬੈਸਟ ਹੈਗਾ ਹੈ ਕਿ ਤੁਸੀਂ ਅੱچھے ਬ੍ਰਾਂਡ ਦਾ ਹੀ ਖਿਓ ਲੋ ਚੰਗੀ ਜਗ੍ਹਾ ਤੇ ਲੋ ਔਰੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿਣੇ ਆਂ ਔਰ ਗਾਂ ਵੀ ਕਰਦੇ ਰਵਾਂਗੇ ਕੀ ਇਹਨਾਂ ਨੇ ਸ਼ਹਿਰ ਦੇ ਵਿੱਚ ਕਿਹੇ ਵਿੱਚ ਵੀ ਰੋਗਾਂ ਦਾ ਨਹੀਂ ਅਸੀਂ ਇੱਥੇ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ ਤੇ ਅਸੀਂ ਛਾਪੇ ਮਾਰੀ ਕਰ ਰਹੇ ਆਂ ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ